ਸਾਡੇ ਅਖਾੜੇ 'ਚ ਕੁਸ਼ਤੀ ਖੇਡਦਾ ਰਿਹਾ, ਮੇਰੇ ਕੋਲ ਕਰਦਾ ਰਿਹਾ ਪ੍ਰੈਕਟਿਸ ਤੇ ਠੀਕ ਸੀਗਾ। ਕੱਲ੍ਹ ਵੀ ਸ਼ਾਮ ਨੂੰ ਗੱਲ ਹੋਈ, ਗੱਲਬਾਤ ਵੈਸੇ ਵੀ ਹੁੰਦੀ ਰਹਿੰਦੀ, ਆਉਂਦਾ ਵੀ ਸੀ ਅਖਾੜੇ ਤੇ ਗੱਲਬਾਤ ਕੱਲ੍ਹ ਤਾਂ ਨਾਰਮਲ ਹੀ ਸੀ, ਸਹੀ ਗੱਲਾਂ ਕਰਦਾ ਰਿਹਾ, ਹੱਸਦਾ ਰਹਿੰਦਾ ਹੁੰਦਾ ਸੀ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਸੀਗੀ ਕੱਲ੍ਹ ਵੀ।
ਸਰ, ਮਾਨਸਿਕ ਤੌਰ ਤੇ ਖਿਡਾਰੀ ਦੀ ਗੱਲ ਕਰਦੇ ਤਾਂ ਮਜ਼ਬੂਤ ਹੁੰਦੇ ਆ ਕਿਤੇ ਨਾ ਕਿਤੇ।
ਮਾਨਸਿਕ ਤੌਰ ਤੇ ਤਾਂ ਫਿਰ ਮੈਂ ਤਾਂ ਇਹ ਕਹਿ ਸਕਦਾ ਵੀ ਕਿਤੇ ਜ਼ਿਆਦਾ ਮਜਬੂਰ ਹੋ ਗਿਆ, ਨਹੀਂ ਤਾਂ ਇੰਨੀ ਜਲਦੀ ਮਰਨਾ ਬਹੁਤ ਔਖਾ ਹੈ, ਉਹ ਵੀ ਇੱਕ ਸਪੋਰਟਸਮੈਨ ਵਾਸਤੇ ਜਿਹੜਾ ਸਾਰੀ ਉਮਰ ਮਤਲਬ ਜਦੋਜਹਿਦ ਕਰਦਾ, ਬੜਾ ਮਾਨਸਿਕ ਤੌਰ ਤੇ ਮਜ਼ਬੂਤ ਹੁੰਦਾ, ਲੋਕਾਂ ਨਾਲ ਲੜਦਾ, ਆਪਦੇ ਵਿਰੋਧੀ ਨਾਲ ਲੜਦਾ, ਉਹ ਆਤਮ ਹੱਤਿਆ ਕਰੇ ਤਾਂ ਮਤਲਬ ਕਿਸੇ ਗੱਲ ਤੇ ਬੜਾ ਮਜਬੂਰ ਸੀਗਾ ਉਹ।
ਬਿਲਕੁਲ ਜੀ, ਜਸ਼ਨ ਦੇ ਦੋਸਤ ਖੇਡਦਾ ਸੀ ਤੁਹਾਡੇ ਨਾਲ ਜਸ਼ਨ?
ਹਾਂਜੀ, ਬਹੁਤ ਵਧੀਆ ਸੀਗੇ ਜੀ, ਸਾਰੇ ਵਧੀਆ ਸੀਗੇ, ਸਾਰੇ ਇਕੱਠੇ ਰਹਿੰਦੇ ਸੀਗੇ ਜੀ। ਹਾਂਜੀ, ਬਾਕੀ ਮਿਲਦੇ ਰਹਿੰਦੇ ਸੀਗੇ। ਇਹੀ ਕਹਿੰਦਾ ਸੀ, ਜਦੋਂ ਵੀ ਗੱਲ ਕਰਦਾ ਸੀ, ਕਹਿੰਦਾ ਯਾਰ ਪਿੰਡ ਦਾ ਵਿਕਾਸ ਕਰਨਾ ਹੈ, ਪਿੰਡ ਬਾਰੇ ਆਹ ਕਰਨਾ ਹੈ, ਕਹਿੰਦਾ ਪਿੰਡ ਦਾ ਕੁਝ ਹੋਇਆ ਨਹੀਂ। ਬਟ ਕੱਲ੍ਹ ਆ ਰਾਤੀ ਆਹੀ ਕੁਝ ਸੁਣਿਆ ਤੇ ਹੈਰਾਨ ਹੀ ਹੋ ਗਏ ਵੀ ਕਦੀ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਹਾਂ, ਆਰੀਅਨ ਵਿਰਕ ਮੇਰਾ ਬੇਟਾ, ਉਹਦੇ ਨਾਲ ਵੀ ਖੇਡਦਾ ਰਿਹਾ, ਸਾਡੇ ਤੇ ਬੱਚਿਆਂ ਵਰਗਾ ਸੀ, ਬਹੁਤ ਵਧੀਆ ਪਹਿਲਵਾਨ ਸੀ ਤੇ ਜਦੋਂ ਵੀ ਮਿਲਣਾ ਉਹਨੇ ਆਖਣਾ ਵੀ ਪਿੰਡ ਦਾ ਵਿਕਾਸ ਕਰਨਾ, ਪਰ ਕੋਈ ਤੇ ਨਾ ਕਿਤੇ ਸਿਆਸਤ ਵਾਲੇ ਉਹਨੂੰ ਟੋਰਚਰ ਕਰਦੇ ਸਨ ਜਾਂ ਡੱਕਦੇ ਸਨ ਪਿੰਡ ਦੇ ਵਿਕਾਸ ਕਰਕੇ।
ਸਿਆਸਤ ਦੀ ਭੇਟ ਚੜ੍ਹ
ਸਿਆਸਤ ਦੀ ਭੇਟ ਚੜਿਆ ਜੀ, 100% ਸਿਆਸਤ ਦੀ ਭੇਟ ਚੜਿਆ। ਇੰਨੀ ਜਲਦੀ ਜਿਹੜਾ ਪਲੇਅਰ ਹੁੰਦਾ ਖੁਦਕੁਸ਼ੀ ਨਹੀਂ ਕਰਦਾ। ਖਰੇ ਉਹਨੂੰ ਕਿੰਨਾ ਕੁ ਟੋਰਚਰ ਕੀਤਾ ਗਿਆ, ਕਿੰਨਾ ਕੁ ਉਹਨੂੰ ਮਤਲਬ ਕਿ ਦਬਾਇਆ ਗਿਆ ਤੇ ਸਿਆਸਤ ਦੀ ਭੇਟ ਚੜ ਗਿਆ। ਇਹ ਤੋਂ ਚੰਗਾ ਤੇ ਦੱਸ ਕੇ ਜਾਂਦਾ ਕਿ ਮੈਂ ਕੀ ਕਰਨ ਲੱਗਾ। ਖੁਦਕੁਸ਼ੀ ਕੋਈ ਵੱਡੀ ਮਾੜੀ ਗੱਲ ਹੈ, ਬਹੁਤ ਵੱਡੀ। ਬਸ ਇਹੀ ਗੱਲ ਕਹਿਣਾ ਚਾਹੁੰਦਾ।
ਸਾਡੇ ਅਖਾੜੇ 'ਚ ਕੁਸ਼ਤੀ ਖੇਡਦਾ ਰਿਹਾ, ਮੇਰੇ ਕੋਲ ਕਰਦਾ ਰਿਹਾ ਪ੍ਰੈਕਟਿਸ ਤੇ ਠੀਕ ਸੀਗਾ। ਕੱਲ੍ਹ ਵੀ ਸ਼ਾਮ ਨੂੰ ਗੱਲ ਹੋਈ, ਗੱਲਬਾਤ ਵੈਸੇ ਵੀ ਹੁੰਦੀ ਰਹਿੰਦੀ, ਆਉਂਦਾ ਵੀ ਸੀ ਅਖਾੜੇ ਤੇ ਗੱਲਬਾਤ ਕੱਲ੍ਹ ਤਾਂ ਨਾਰਮਲ ਹੀ ਸੀ, ਸਹੀ ਗੱਲਾਂ ਕਰਦਾ ਰਿਹਾ, ਹੱਸਦਾ ਰਹਿੰਦਾ ਹੁੰਦਾ ਸੀ, ਇਸ ਤਰ੍ਹਾਂ ਦੀ ਤਾਂ ਕੋਈ ਗੱਲ ਨਹੀਂ ਸੀਗੀ ਕੱਲ੍ਹ ਵੀ।
ਸਰ, ਮਾਨਸਿਕ ਤੌਰ ਤੇ ਖਿਡਾਰੀ ਦੀ ਗੱਲ ਕਰਦੇ ਤਾਂ ਮਜ਼ਬੂਤ ਹੁੰਦੇ ਆ ਕਿਤੇ ਨਾ ਕਿਤੇ।
ਮਾਨਸਿਕ ਤੌਰ ਤੇ ਤਾਂ ਫਿਰ ਮੈਂ ਤਾਂ ਇਹ ਕਹਿ ਸਕਦਾ ਵੀ ਕਿਤੇ ਜ਼ਿਆਦਾ ਮਜਬੂਰ ਹੋ ਗਿਆ, ਨਹੀਂ ਤਾਂ ਇੰਨੀ ਜਲਦੀ ਮਰਨਾ ਬਹੁਤ ਔਖਾ ਹੈ, ਉਹ ਵੀ ਇੱਕ ਸਪੋਰਟਸਮੈਨ ਵਾਸਤੇ ਜਿਹੜਾ ਸਾਰੀ ਉਮਰ ਮਤਲਬ ਜਦੋਜਹਿਦ ਕਰਦਾ, ਬੜਾ ਮਾਨਸਿਕ ਤੌਰ ਤੇ ਮਜ਼ਬੂਤ ਹੁੰਦਾ, ਲੋਕਾਂ ਨਾਲ ਲੜਦਾ, ਆਪਦੇ ਵਿਰੋਧੀ ਨਾਲ ਲੜਦਾ, ਉਹ ਆਤਮ ਹੱਤਿਆ ਕਰੇ ਤਾਂ ਮਤਲਬ ਕਿਸੇ ਗੱਲ ਤੇ ਬੜਾ ਮਜਬੂਰ ਸੀਗਾ ਉਹ।
ਬਿਲਕੁਲ ਜੀ, ਜਸ਼ਨ ਦੇ ਦੋਸਤ ਖੇਡਦਾ ਸੀ ਤੁਹਾਡੇ ਨਾਲ ਜਸ਼ਨ?
ਹਾਂਜੀ, ਬਹੁਤ ਵਧੀਆ ਸੀਗੇ ਜੀ, ਸਾਰੇ ਵਧੀਆ ਸੀਗੇ, ਸਾਰੇ ਇਕੱਠੇ ਰਹਿੰਦੇ ਸੀਗੇ ਜੀ। ਹਾਂਜੀ, ਬਾਕੀ ਮਿਲਦੇ ਰਹਿੰਦੇ ਸੀਗੇ। ਇਹੀ ਕਹਿੰਦਾ ਸੀ, ਜਦੋਂ ਵੀ ਗੱਲ ਕਰਦਾ ਸੀ, ਕਹਿੰਦਾ ਯਾਰ ਪਿੰਡ ਦਾ ਵਿਕਾਸ ਕਰਨਾ ਹੈ, ਪਿੰਡ ਬਾਰੇ ਆਹ ਕਰਨਾ ਹੈ, ਕਹਿੰਦਾ ਪਿੰਡ ਦਾ ਕੁਝ ਹੋਇਆ ਨਹੀਂ। ਬਟ ਕੱਲ੍ਹ ਆ ਰਾਤੀ ਆਹੀ ਕੁਝ ਸੁਣਿਆ ਤੇ ਹੈਰਾਨ ਹੀ ਹੋ ਗਏ ਵੀ ਕਦੀ ਇਸ ਤਰ੍ਹਾਂ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ।
ਹਾਂ, ਆਰੀਅਨ ਵਿਰਕ ਮੇਰਾ ਬੇਟਾ, ਉਹਦੇ ਨਾਲ ਵੀ ਖੇਡਦਾ ਰਿਹਾ, ਸਾਡੇ ਤੇ ਬੱਚਿਆਂ ਵਰਗਾ ਸੀ, ਬਹੁਤ ਵਧੀਆ ਪਹਿਲਵਾਨ ਸੀ ਤੇ ਜਦੋਂ ਵੀ ਮਿਲਣਾ ਉਹਨੇ ਆਖਣਾ ਵੀ ਪਿੰਡ ਦਾ ਵਿਕਾਸ ਕਰਨਾ, ਪਰ ਕੋਈ ਤੇ ਨਾ ਕਿਤੇ ਸਿਆਸਤ ਵਾਲੇ ਉਹਨੂੰ ਟੋਰਚਰ ਕਰਦੇ ਸਨ ਜਾਂ ਡੱਕਦੇ ਸਨ ਪਿੰਡ ਦੇ ਵਿਕਾਸ ਕਰਕੇ।
ਸਿਆਸਤ ਦੀ ਭੇਟ ਚੜ੍ਹ
ਸਿਆਸਤ ਦੀ ਭੇਟ ਚੜਿਆ ਜੀ, 100% ਸਿਆਸਤ ਦੀ ਭੇਟ ਚੜਿਆ। ਇੰਨੀ ਜਲਦੀ ਜਿਹੜਾ ਪਲੇਅਰ ਹੁੰਦਾ ਖੁਦਕੁਸ਼ੀ ਨਹੀਂ ਕਰਦਾ।
ਖਰੇ ਉਹਨੂੰ ਕਿੰਨਾ ਕੁ ਟੌਰਚਰ ਕੀਤਾ ਗਿਆ, ਕਿੰਨਾ ਕੁ ਉਹਨੂੰ ਮਤਲਬ ਕਿ ਦਬਾਇਆ ਗਿਆ ਤੇ ਸਿਆਸੀ ਭੇਟ ਚੜ੍ਹ ਗਿਆ। ਇਹ ਤੋਂ ਚੰਗਾ ਤੇ ਦੱਸ ਕੇ ਜਾਂਦਾ ਕਿ ਮੈਂ ਕੀ ਕਰਨ ਲੱਗਾ। ਖੁਦਕੁਸ਼ੀ ਕੋਈ ਵੱਡੀ ਮਾੜੀ ਗੱਲ ਹੈ, ਬਹੁਤ ਵੱਡੀ।